ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਜਦੋਂ ਤੇਗ ਤਲਵਾਰ ਦੇ ਨਾਲ ਸਿਰ ਧੜ ਤੋਂ ਜੁਦਾ ਕਰਨ ਦੀ ਗੱਲ ਕੀਤੀ, ਤਾਂ ਗੁਰਾਂ ਨੇ ਔਰੰਗਜ਼ੇਬ ਨੂੰ ਆਖਿਆ, ਮੈਂ ਹਾਂ ਤੇਗ, ਕਰ ਲੈ ਤੂੰ ਵੀ ਤੇਗ ਤਿੱਖੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੇਰੇ ਪਿਤਾ ਦੀ ਅਣਖੀ ਤੇਗ ਉੱਪਰ, ਤੇਰਾ ਰਿਹਾ ਪਰਖਦਾ ਪਿਓ ਤੇਗਾਂ। ਹੁਣ ਵੀ ਵੇਖੀਂ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਔਰੰਗਜ਼ੇਬ, ਮੇਰੇ ਪੁੱਤਰ ਨੇ ਜੋ ਤੇਗ ਕੱਢਣੀ ਹੈ ਵਿਸਾਖੀ ਨੂੰ, ਆਉਣ ਵਾਲੇ ਭਵਿੱਖ ਦੇ ਅੰਦਰ ਉਹਨੇ ਲੱਖਾਂ ਹੀ ਤੇਗਾਂ ਪ੍ਰਗਟ ਕਰ ਦੇਣੀਆਂ, ਜਿਨ੍ਹਾਂ ਨੇ ਤੇਰਾ ਰਾਜ ਨਾਸ ਕਰ ਦੇਣਾ। ਤੂੰ ਦੋ ਤੋਂ ਇੱਕ ਕਰਨਾ ਚਾਹੁੰਦਾ, ਧਰਮ ਦੋ ਤੋਂ ਤਿੰਨ।